ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਆਪਣੇ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਾਸਤੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਪਿਛਲੇ ਤਕਰੀਬਨ ਢਾਈ ਸਾਲਾਂ ਤੋਂ, ਜਦ ਤੋਂ ਸਾਡੀ ਕਮੇਟੀ ਹੋਂਦ ਵਿੱਚ ਆਈ ਆ, ਵੱਖਰੇ ਵੱਖਰੇ ਉਪਰਾਲੇ ਕੀਤੇ ਗਏ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਆਪਣੀ ਜਨਰੇਸ਼ਨ ਨੂੰ, ਆਪਣੀ ਪਨੀਰੀ ਨੂੰ ਜਿਹੜੀ ਹੈ ਉਹ ਗੁਰਮਤਿ ਦੇ ਨਾਲ ਜੋੜ ਸਕੀਏ, ਉਹਨਾਂ ਨੂੰ ਆਪਣੀ ਪੰਜਾਬੀ ਭਾਸ਼ਾ ਨਾਲ ਜੋੜ ਸਕੀਏ, ਆਪਣੀ ਮਾਂ ਬੋਲੀ ਨਾਲ ਜੋੜ ਸਕੀਏ। ਔਰ ਇਹ ਅਨੇਕ ਇਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਹੈ। ਔਰ ਇਹ ਪਿਛਲੇ ਤਿੰਨ ਸਾਲ ਤੋਂ ਜਿਸ ਤਰੀਕੇ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਵਿੰਗ ਨੇ ਇਹ ਉਪਰਾਲਾ ਸ਼ੁਰੂ ਕੀਤਾ ਕਿ ਗੁਰਮਤਿ ਦੇ ਕੈਂਪ ਲਾਉਣ ਦੀ ਗੱਲ ਕੀਤੀ ਆ, ਇਹ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਕੈਂਪ ਲਾਏ ਜਾਂਦੇ ਆ ਔਰ ਇਨ ਕੈਂਪਾਂ ਦੇ ਵਿੱਚ ਬੱਚਿਆਂ ਨੂੰ ਮੁੱਢਲੀ ਸਿੱਖਿਆ ਜਿਹੜੀ ਹੈ ਸਿੱਖੀ ਦੀ, ਉਹਨਾਂ ਦੇ ਗੁਰੂ ਸਾਹਿਬਾਨ ਦੀ ਔਰ ਇਹ ਜਿਹੜੇ ਗੁਰੂ ਇਤਿਹਾਸ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਪਹਿਲੇ ਸਾਲ ਜਦ ਅਸੀਂ ਕੈਂਪ ਲਾਇਆ ਦੋ ਹਜ਼ਾਰ ਬਾਈ ਦੇ ਵਿੱਚ, ਉਹਦੇ ਵਿੱਚ ਜੋ ਉਤਸ਼ਾਹ ਮਿਲਿਆ, ਸਾਨੂੰ ਵੀ ਉੱਥੋਂ ਪਤਾ ਚੱਲਿਆ ਕਿ ਅੱਜ ਵਾਕਈ ਬੱਚੇ ਸਾਡੇ ਜਿਹੜੇ ਨੇ, ਇਹਨਾਂ ਨੂੰ ਇੱਕ ਦਿਸ਼ਾ ਦਿਖਾਉਣ ਦੀ ਲੋੜ ਹੈ ਔਰ ਇਹ ਸਾਰੇ ਗੁਰਸਿੱਖੀ ਦੇ ਨਾਲ ਜੁੜਨਾ ਚਾਹੁੰਦੇ ਹੈ। ਉਸ ਤੋਂ ਬਾਅਦ ਪਿਛਲੇ ਸਾਲ ਜਿਸ ਤਰੀਕੇ ਦੇ ਨਾਲ ਸਾਡੇ ਬੱਚਿਆਂ ਨੇ ਉਹਦੇ ਵਿੱਚ ਇਨਵੋਲਵ ਕੀਤਾ ਆਪਣੇ ਆਪ ਨੂੰ, ਉਹਦੇ ਵਿੱਚ ਪਾਰਟੀਸਪੇਟ ਕੀਤਾ, ਤਕਰੀਬਨ ਚੌਦਾਂ ਹਜ਼ਾਰ ਬੱਚਿਆਂ ਨੇ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਪਾਰਟੀਸਪੇਟ ਕੀਤਾ ਫਾਈਨਲ ਡੇ ਵਾਲੇ ਦਿਨ। ਔਰ ਇਹ ਪ੍ਰੋਗਰਾਮ ਜਿਹੜਾ ਹੈ ਉੱਥੇ ਬਹੁਤ ਵੱਡੇ ਪੱਧਰ ਤੇ ਗਿਆ, ਜਿਹਦੇ ਵਿੱਚ ਦੁਨੀਆ ਵਿੱਚ ਸ਼ਲਾਘਾ ਹੋਈ। ਇਸ ਸਾਲ ਧਰਮ ਪ੍ਰਚਾਰ ਵਿੰਗ ਵੱਲੋਂ ਇਹ ਪ੍ਰੋਗਰਾਮ ਦੀਆਂ ਜਿਹੜੀਆਂ ਤਰੀਕਾਂ ਮਿੱਥੀਆਂ ਗਈਆਂ ਕਿ ਪਹਿਲੀ ਜੂਨ ਪਹਿਲੀ ਜੂਨ ਤੋਂ ਲੈ ਕੇ ਇੱਕੀ ਜੂਨ ਤੱਕ ਇਹ ਜਿਹੜੇ ਪ੍ਰੋ ਕੈਂਪ ਨੇ ਉਹ ਦਿੱਲੀ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲਗਾਏ ਜਾ ਰਹੇ ਆ। ਔਰ ਇਹ ਇਲਾਕ ਅੱਜ ਤਕਰੀਬਨ ਮੈਨੂੰ ਖੁਸ਼ੀ ਹੈ ਦੱਸਦੇ ਹੋਏ ਕਿ ਜਿਸ ਵਕਤ ਸ਼ੁਰੂ ਹੋਣ ਜਾ ਰਹੇ ਆ, ਇਹਦੇ ਵਿੱਚ ਤਕਰੀਬਨ ਸਵਾ ਸੌ ਤੋਂ ਡੇਢ ਸੌ ਕੈਂਪ ਦੀਆਂ ਜਿਹੜੀਆਂ ਸਾਨੂੰ ਮਨਜ਼ੂਰੀਆਂ ਆ ਗਈ ਹੈ। ਔਰ ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਝੱਤਰ ਛਿਹੱਤਰ ਕੈਂਪ ਲੱਗ ਰਹੇ ਆ, ਹਾਲੇ ਜਿਹੜੀ ਦੀ ਸ਼ੁਰੂਆਤ ਹਾਲੇ ਹੋਈ ਹੈ, ਹਾਲੇ ਅਨਾਉਂਸਮੈਂਟ ਨਹੀਂ ਹੋਈ, ਮਗਰ ਉਹਦੇ ਇਲਾਵਾ ਦੁਨੀਆ ਭਰ ਦੇ ਵਿੱਚ ਜਿਹੜਾ, ਮੈਂ ਦੇਸ਼ ਭਰ ਦੇ ਵਿੱਚ ਕਵਾਂਗਾ ਖਾਸ ਤੌਰ ਤੇ, ਕਿਉਂਕਿ ਦੁਨੀਆ ਭਰ ਦੀ ਗੱਲ ਤਦ ਨਿਕਲਦੀ ਹੈ ਕਿਉਂਕਿ ਆਨਲਾਈਨ ਕੈਂਪ ਵੀ ਸ਼ੁਰੂ ਇਸ ਵਾਰੀ ਕੀਤੇ ਗਏ ਨੇ। ਔਰ ਪਾਣੀਪਤ ਵਰਗੀ ਜਗ੍ਹਾ ਦੇ ਉੱਤੇ ਬਾਈ ਸੈਂਟਰ ਬਣ ਰਹੇ ਆ। ਇਸ ਤਰ੍ਹਾਂ ਆਗਰੇ ਦੇ ਵਿੱਚ ਕਈ ਸੈਂਟਰ ਬਣਾਏ ਜਾ ਰਹੇ ਹੈ, ਕਾਨਪੁਰ ਦੇ ਵਿੱਚ, ਬਰੇਲੀ ਦੇ ਵਿੱਚ ਔਰ ਰਾਏਪੁਰ ਦੇ ਵਿੱਚ। ਇਹ ਵੱਖ-ਵੱਖ ਜਿਹੜੇ ਸੈਂਟਰਸ ਨੇ ਲੁਧਿਆਣੇ ਦੇ ਵਿੱਚ, ਇੱਥੋਂ ਜਿਹੜੇ ਸਾਡੀਆਂ ਬੱਚਿਆਂ ਨੂੰ ਮੁੱਢਲੀ ਸਿੱਖਿਆ ਦੇਣ ਵਾਸਤੇ ਇਨ ਕੈਂਪਾਂ ਦੇ ਵਿੱਚ ਜਿਹੜੀ ਕਿਤਾਬਾਂ ਬਣਾਈਆਂ ਜਾਂਦੀ ਹੈ, ਜਿਹੜੇ ਇਹਨਾਂ ਨੂੰ ਬੱਚੇ, ਇਹ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਧਰਮ ਪ੍ਰਚਾਰ ਕਮੇਟੀ ਨੇ ਕੰਮ ਕਰਦੇ ਹੋਏ ਸਿੱਖੀ ਦੀ ਮੁੱਢਲੀ ਸਿੱਖਿਆ ਜਿਹੜੀ ਇਹ ਕਿਤਾਬ ਜਿਹੜੀ ਹੈ ਇਹ ਬੱਚਿਆਂ ਦੇ ਵਾਸਤੇ ਕੈਂਪ ਦੇ ਵਿੱਚ ਲਿਆਉਣ ਵਾਸਤੇ ਕੀਤੀ ਹੈ। ਫੜ ਲਓ।
ਇਹ ਦਸਾਂ ਪਾਤਸ਼ਾਹੀਆਂ ਦੀ ਜਿਹੜੀ ਇਤਿਹਾਸ ਔਰ ਦਿੱਲੀ ਦੇ ਸਿੱਖ ਜਿਹੜੇ ਇਤਿਹਾਸਿਕ ਗੁਰਦੁਆਰੇ ਨੇ, ਉਹਨਾਂ ਦੇ ਲਈ ਇਹ ਕਿਤਾਬ ਬਣਾਈ ਗਈ ਹੈ ਔਰ ਨਾਲ ਹੀ ਜਿਹੜੇ ਗੁਰੂ ਮੁਖੀ ਅੱਖਰ ਬੋਧ ਹੈ ਜਿਹੜਾ, ਤਾਂ ਕਿ ਇੱਥੋਂ ਸ਼ੁਰੂਆਤ ਕਰੇ ਬੱਚਾ ਜਿਹੜਾ ਪ੍ਰਾਇਮਰੀ ਸੈਕਸ਼ਨ ਵਿੱਚ ਰਹਿੰਦਾ, ਜਿਹਨੇ ਹਾਲੇ ਪੰਜਾਬੀ ਭਾਸ਼ਾ ਬੋਲਣੀ ਨਹੀਂ ਸ਼ੁਰੂ ਕੀਤੀ, ਪੜ੍ਹਨੀ ਨਹੀਂ ਸ਼ੁਰੂ ਕੀਤੀ, ਉਹ ਇੱਥੋਂ ਪੜ੍ਹਦਾ ਹੋਇਆ ਸਿੱਖੀ ਦੇ ਮੁੱਢਲੇ ਇਤਿਹਾਸ ਦੀ ਗੱਲ ਕਰੇਗਾ ਔਰ ਨਾਲ ਆਪਣੇ ਗੁਰੂ ਸਾਹਿਬਾਂ ਦੇ ਇਤਿਹਾਸ ਦੇ ਔਰ ਗੁਰਧਾਮਾਂ ਦੇ ਇਤਿਹਾਸ ਦੀ ਗੱਲ। ਇਹ ਸਿੱਖਿਆ ਜਿਹੜੀ ਹੈ ਉਹ ਅੱਜ ਇਹ ਕੈਂਪ ਜਿਹੜੇ ਸ਼ੁਰੂ ਕਰਨ ਜਾ ਰਹੇ ਹੈ। ਅੱਜ ਕਿਉਂਕਿ ਅਸੀਂ ਸਮਾਂ ਰੱਖਿਆ ਸੀ ਉਹਨਾਂ ਵੋਲੰਟੀਅਰਸ ਨੂੰ ਜਿਨ੍ਹਾਂ ਨੇ ਪਿਛਲੇ ਸਾਲ ਬਹੁਤ ਵੱਡੇ ਪੱਧਰ ਤੇ ਤਕਰੀਬਨ ਮੈਂ ਸਮਝਦਾ ਕਿ ਹਜ਼ਾਰ ਦੇ ਆਸ-ਪਾਸ ਦੀ ਗਿਣਤੀ ਸੀ ਸਾਡੇ ਕੋਲੋਂ ਕਿ ਦਿੱਲੀ ਦੇ ਵਿੱਚ ਵੋਲੰਟੀਅਰਸ ਨੇ ਕੰਮ ਕੀਤਾ ਕਿ ਤਾਂ ਕਿ ਆਪਣੇ ਇਲਾਕੇ ਦੇ ਬੱਚਿਆਂ ਨੂੰ ਅਸੀਂ ਇਹਦੇ ਨਾਲ ਸਿੱਖਿਅਤ ਕਰ ਸਕੀਏ। ਪੂਰੀ ਡਿਟੇਲ ਚੇਅਰਮੈਨ ਸਾਹਿਬ ਕਰਮਸਰ ਸਾਹਿਬ ਦੱਸਣਗੇ ਕਿ ਬਈ ਕਿੰਨੇ ਕੁ ਬੱਚਿਆਂ ਨੇ ਉਹਦੇ ਵਿੱਚ ਪਾਰਟੀਸਪੇਟ ਕਰਤਾ ਔਰ ਇਸ ਵਾਰੀ ਸਾਨੂੰ ਕਿੰਨਾ ਵੱਡਾ ਉਤਸ਼ਾਹ ਮਿਲ ਰਿਹਾ। ਮਗਰ ਮੈਂ ਸਮਝਦਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀਆਂ ਜ਼ਿੰਮੇਵਾਰੀਆਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਨ ਦੀ, ਆਪਣੇ ਗੁਰੂ ਇਤਿਹਾਸ ਨਾਲ ਜੋੜਨ ਦੀ ਔਰ ਉਹਨਾਂ ਨੂੰ ਜਿਹੜੀ ਹੈ ਪੰਜਾਬੀ ਭਾਸ਼ਾ ਦੇ ਬਾਰੇ, ਮੈਂ ਜ਼ਰੂਰ ਹਰ ਵਕਤ ਹਰ ਸਟੇਜਾਂ 'ਤੇ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਬੱਚਾ ਆਪਣੇ ਘਰ ਦੇ ਵਿੱਚ ਮਾਂ ਬੋਲੀ ਨਹੀਂ ਬੋਲੇਗਾ, ਆਪਣੀ ਮਾਂ ਬੋਲੀ ਦੇ ਨਾਲ ਨਹੀਂ ਜੁੜੇਗਾ, ਉਹ ਕਦੀ ਵੀ ਇਹ ਕਿਤਾਬਾਂ ਨਹੀਂ ਪੜ੍ਹ ਸਕਦਾ। ਸੋ ਅਸੀਂ ਹਮੇਸ਼ਾ ਪੇਰੈਂਟਸ ਨੂੰ ਵੀ ਇਹ ਬੇਨਤੀ ਕਰਦੇ ਰਹਿੰਦੇ ਹਾਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਪੰਜਾਬੀ ਭਾਸ਼ਾ ਦਾ ਦੀ ਵਰਤੋਂ ਕਰੋ ਔਰ ਇਹ ਪੰਜਾਬੀ ਭਾਸ਼ਾ ਦੇ ਨਾਲ ਬੱਚਾ ਤੁਹਾਡੀ ਗੁਰਮੁਖੀ ਨਾਲ ਜੁੜੇਗਾ ਔਰ ਗੁਰਮੁਖੀ ਦੇ ਨਾਲ ਜੁੜਦਾ ਹੋਇਆ ਉਹ ਗੁਰ ਇਤਿਹਾਸ ਦੇ ਨਾਲ ਜੁੜੇਗਾ। ਸੋ ਮੈਂ ਸਮਝਦਾ ਕਿ ਇਹ ਉਪਰਾਲਾ ਜਿਹੜਾ ਕਮੇਟੀ ਵੱਲੋਂ ਕੀਤਾ ਜਾਂਦਾ ਹੈ ਸ਼ਲਾਘਾ ਦੇ ਯੋਗ। ਅੱਜ ਧਰਮ ਪ੍ਰਚਾਰ ਕਮੇਟੀ ਦੇ ਸਾਡੇ ਚੇਅਰਮੈਨ ਸਾਹਿਬ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ ਸਾਹਿਬ, ਸਾਡੇ ਇੰਦਰਪ੍ਰੀਤ ਸਿੰਘ ਜੀ ਮੌਂਟੀ ਜੀ, ਸਰਦਾਰ ਜਤਿੰਦਰਪਾਲ ਸਿੰਘ ਜੀ ਗੋਲਡੀ ਜੀ, ਇਹ ਸਾਰੀਆਂ ਟੀਮਾਂ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਮੈਂ ਸਮਝਦਾ ਕਿ ਪ੍ਰਚਾਰ ਪ੍ਰਸਾਰ ਦੇ ਵਿੱਚ ਕੋਈ ਕਮੀ ਗੁਰਦੁਆਰਾ ਕਮੇਟੀ ਵੱਲੋਂ ਨਹੀਂ ਛੱਡੀ ਜਾ ਰਹੀ। ਬਾਕੀ ਜਿਹਦੇ ਨਾਲ ਸਭ ਤੋਂ ਵੱਡਾ ਸਹਿਯੋਗ ਹੈ ਉਹ ਪੇਰੈਂਟਸ ਦਾ, ਸੰਗਤ ਦਾ ਹੁੰਦਾ, ਉਹ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਹਦੇ ਇਹਨਾਂ ਕੈਂਪਾਂ ਦੇ ਵਿੱਚ ਪਾਰਟੀਸਪੇਟ ਕਰਨ। ਮੇਰੇ ਹਿਸਾਬ ਦੇ ਨਾਲ ਤਕਰੀਬਨ ਹਰ ਦਿੱਲੀ ਦੇ ਛਿਆਲੀ ਵਾਰਡਾਂ ਦੇ ਵਿੱਚ, ਹਰ ਵਾਰਡ ਦੇ ਵਿੱਚ ਪੰਜ ਪੰਜ ਛੇ ਛੇ ਕੈਂਪ ਲੱਗ ਰਹੇ ਹੈ ਗੁਰਦੁਆਰਾ ਸਾਹਿਬਾਂ ਦੇ ਵਿੱਚ। ਸੋ ਐਸਾ ਕੋਈ ਕੋਨਾ ਦਿੱਲੀ ਦਾ ਖਾਸ ਤੌਰ 'ਤੇ ਨਹੀਂ ਰਿਹਾ ਗਿਆ ਜਿਹਦੇ ਵਿੱਚ ਇਹ ਕੈਂਪ ਨਾ ਲੱਗ ਰਹੇ ਹੋਣ। ਸੋ ਸਾਰਿਆਂ ਨੂੰ ਬੇਨਤੀ ਹੈ, ਤੁਹਾਡੇ ਮੀਡੀਆ ਮਾਧਿਅਮ ਤੋਂ ਵੀ ਅਸੀਂ ਬੇਨਤੀ ਕਰਾਂਗੇ, ਗੁਰਦੁਆਰਾ ਸਾਹਿਬਾਂ ਤੋਂ ਵੀ ਅਨਾਉਂਸਮੈਂਟਾਂ ਹੋ ਰਹੀਆਂ ਕਿ ਇਸ ਜਿਹੜੀ ਉਪਰਾਲਾ ਜਿਹੜਾ ਗੁਰਦੁਆਰਾ ਕਮੇਟੀ ਕਰ ਰਹੀ ਹੈ ਉਹਦੇ ਵਿੱਚ ਬੱਚਿਆਂ ਨੂੰ ਲਾਹਾ ਲੈਣ ਵਾਸਤੇ ਇਹਨਾਂ ਕੈਂਪਾਂ ਦਾ ਹਿੱਸਾ ਬਣਾਓ ਔਰ ਬੱਚਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜੋਸ਼ ਨਜ਼ਰ ਆ ਰਿਹਾ, ਸਾਨੂੰ ਬੜੀ ਖੁਸ਼ੀ ਹੈ ਕਿ ਆਉਣ ਵਾਲੀ ਇਹ ਜਿਹੜਾ ਜਿਸ ਦਿਨ ਫਾਈਨਲ ਹੋਣਾ ਹੈ ਉਹਦੀ ਤਰੀਕ ਕਿਹੜੀ ਮਿੱਥੀ ਹੈ? ਬਾਈ ਔਰ ਤੇਈ ਤਰੀਕ ਦਾ ਦੋ ਦਿਨ ਦਾ ਅਸੀਂ ਪ੍ਰੋਗਰਾਮ ਰੱਖਿਆ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ। ਉਹਦੇ ਵਿੱਚ ਮੈਨੂੰ ਲੱਗਦਾ ਕਿ ਇਸ ਵਾਰੀ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚਿਆਂ ਦੀ ਗਿਣਤੀ ਪੂਰੀ ਮੁਕੰਮਲ ਹੋਏਗੀ। ਸੋ ਮੈਂ ਅੱਜ ਜਿਹੜੇ ਅਸੀਂ ਇਹ ਸੈੱਟ ਨੇ ਜਿਹੜੇ ਕਿਤਾਬਾਂ ਦੇ, ਇਹ ਕੈਂਪਾਂ ਦੇ ਜਿਹੜੇ ਵੋਲੰਟੀਅਰਸ ਨੇ ਉਹਨੂੰ ਵੰਡਣਾ ਸ਼ੁਰੂ ਕਰ ਰਹੇ ਸੀ, ਉਸ ਤੋਂ ਪਹਿਲਾਂ ਅਸੀਂ ਅੱਜ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਏ ਹਾਂ ਇਹ ਦੱਸਣ ਵਾਸਤੇ ਸੰਗਤ ਨੂੰ ਕਿ ਇਹ ਕੈਂਪ ਸ਼ੁਰੂ ਹੋਣ ਜਾ ਰਹੇ ਹੈ ਪਰਸੋਂ ਰੋਜ਼ ਤੋਂ ਤੇ ਤੁਸੀਂ ਇਹਦਾ ਸਾਰੇ ਇਹਦਾ ਹਿੱਸਾ ਬਣੋ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਰਮ ਪ੍ਰਚਾਰ, ਜੋ ਕਿ ਮੈਂ ਸਮਝਦਾ ਕਮੇਟੀ ਦਾ ਮੁੱਢਲਾ ਫਰਜ਼ ਹੈ, ਉਸ ਫਰਜ਼ ਨੂੰ ਨਿਭਾਉਂਦੇ ਹੋਏ ਪਿਛਲੇ ਦੋ ਸਾਲਾਂ ਦੇ ਵਿੱਚ ਜੋ ਗੁਰਮਤਿ ਕੈਂਪ ਲਗਾਏ ਗਏ ਔਰ ਜਿਸ ਤਰੀਕੇ ਦੇ ਨਾਲ ਭਰਵਾਂ ਹੁੰਗਾਰਾ ਸੰਗਤ ਵੱਲੋਂ ਮਿਲਿਆ, ਬੱਚਿਆਂ ਵੱਲੋਂ ਮਿਲਿਆ ਔਰ ਵਲੰਟੀਅਰਸ ਆਪ ਮੁਹਾਰੇ ਉਹਨਾਂ ਨੇ ਸੇਵਾ ਨਿਭਾਈ, ਇਹ ਸਾਰਾ ਕੁਝ ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ, ਧੰਨਵਾਦ ਵੀ ਕਰਦਾ, ਕਿਉਂਕਿ ਜਦੋਂ ਸੰਗਤ ਵੱਲੋਂ ਹੁੰਗਾਰਾ ਮਿਲਦਾ ਹੈ ਤੇ ਫਿਰ ਪ੍ਰਬੰਧਕਾਂ ਨੂੰ ਹੋਰ ਜ਼ਿਆਦਾ ਹੌਸਲਾ ਅਫਜ਼ਾਈ ਪ੍ਰਬੰਧਕਾਂ ਦੀ ਹੁੰਦੀ ਹੈ, ਫਿਰ ਦਿਲ ਕਰਦਾ ਹੈ ਕਿ ਹੋਰ ਵੱਡੇ ਤਰੀਕੇ ਦੇ ਨਾਲ, ਵੱਡੇ ਪੈਮਾਨੇ ਦੇ ਉੱਤੇ ਕੰਮ ਕੀਤੇ ਜਾਣ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਐਫਰਟਸ ਕੀਤੀਆਂ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਜਸਪ੍ਰੀਤ ਸਿੰਘ ਕਰਮਸਰ, ਉਹਨਾਂ ਦੀ ਸਾਰੀ ਟੀਮ ਨੇ, ਤੇ ਉਸ ਨੂੰ ਬੂਰ ਪਿਆ। ਸਾਡਾ ਇਸ ਵਾਰੀ ਇਹ ਅੰਦਾਜ਼ਾ ਸੀ ਕਿ ਸੌ ਤੋਂ ਵੱਧ ਕੈਂਪ ਜਿਹੜੇ ਇਸ ਵਾਰੀ ਲੱਗਣਗੇ ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸੌ ਤੋਂ ਜ਼ਿਆਦਾ ਕੈਂਪਾਂ ਦੇ ਜਿਹੜੇ ਨਾਮ ਹੈ ਸਾਡੇ ਕੋਲ ਆ ਚੁੱਕੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਨਾ ਕੇਵਲ ਦਿੱਲੀ ਦੇ ਵਿੱਚ ਬਲਕਿ ਦਿੱਲੀ ਦੇ ਬਾਹਰੋਂ, ਕਿਉਂਕਿ ਜੋ ਲਾਸਟ ਪਿਛਲੇ ਦੋ ਸਾਲਾਂ ਤੋਂ ਸੰਗਤ ਨੇ ਦੇਖਿਆ, ਮੇਰੇ ਕੋਲ ਵੀ ਬਹੁਤ ਸਾਰੇ ਫੋਨ ਆਲ ਓਵਰ ਇੰਡੀਆ ਤੋਂ ਆਏ ਕਿ ਅਗਲੇ ਸੈਸ਼ਨ ਦੇ ਵਿੱਚ ਅਸੀਂ ਵੀ ਆਪਣੇ ਉੱਥੇ ਕੈਂਪ ਲਗਾਉਣਾ ਚਾਹੁੰਦੇ ਹਾਂ, ਚਾਹੇ ਉਹ ਨਾਰਥ ਈਸਟ ਹੋਵੇ, ਚਾਹੇ ਈਵਨ ਸਾਊਥ ਦੇ ਵਿੱਚ ਹੈਦਰਾਬਾਦ ਤੋਂ ਵੀ ਫੋਨ ਆਏ ਕਿ ਅਸੀਂ ਵੀ ਉੱਥੇ ਕੈਂਪ ਲਗਾਉਣਾ ਚਾਹੁੰਦੇ ਹਾਂ। ਸੋ ਸਾਡੀ ਇਹ ਕੋਸ਼ਿਸ਼ ਹੈ ਕਿ ਦਿੱਲੀ ਦੇ ਨਾਲ ਨਾਲ ਪੂਰੇ ਹਿੰਦੁਸਤਾਨ 'ਚ ਜਿਸ ਵੀ ਸ਼ਹਿਰ ਤੋਂ, ਜਿੱਥੋਂ ਵੀ ਕੋਈ ਸਾਨੂੰ ਰਿਕੁਆਇਰਮੈਂਟ ਆਏਗੀ, ਅਸੀਂ ਉੱਥੇ ਹੀ ਲਿਟਰੇਚਰ ਵੀ ਭੇਜਾਂਗੇ ਔਰ ਪ੍ਰਚਾਰਕ ਵੀ ਭੇਜਾਂਗੇ, ਟੀਚਰ ਵੀ ਭੇਜਾਂਗੇ, ਤਾਂ ਕਿ ਆਪਣੇ ਧਰਮ ਦਾ, ਆਪਣੇ ਵਿਰਸੇ ਦਾ, ਆਪਣੀ ਬੋਲੀ ਦਾ, ਗੁਰਮੁਖੀ ਦਾ ਵੱਧ ਤੋਂ ਵੱਧ ਪ੍ਰਚਾਰ ਹੋ ਸਕੇ। ਕਿਉਂਕਿ ਜੋ ਸਾਡੀ ਨੌਜਵਾਨ ਪੀੜ੍ਹੀ, ਸਾਡੇ ਬੱਚੇ, ਜੇ ਉਹ ਬਚਪਨ ਦੇ ਵਿੱਚ ਹੀ ਇਹ ਸਾਰਾ ਕੁਝ ਸਿੱਖ ਲੈਣਗੇ ਤੇ ਮੈਂ ਸਮਝਦਾ ਕਿ ਉਹ ਆਪਣੇ ਧਰਮ ਦੇ ਨਾਲ, ਧਰਮ ਦੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ, ਬੱਚਿਆਂ ਨੂੰ ਸਿੱਖੀ ਦੇ ਬਾਰੇ, ਸਿੱਖੀ ਜੀਵਨ ਦੇ ਬਾਰੇ, ਗੁਰਸਿੱਖੀ ਦੇ ਬਾਰੇ ਗਿਆਨ ਹੋਏਗਾ। ਸੋ ਇਹ ਸਾਡਾ ਮੁੱਢਲਾ ਫਰਜ਼ ਹੈ। ਇਸ ਵਾਰੀ ਜੋ ਦਿੱਲੀ ਤੋਂ ਬਾਹਰੋਂ ਸਾਨੂੰ ਰਿਸਪੌਂਸ ਆਇਆ, ਉਹਨਾਂ ਨੂੰ ਮੈਂ ਮਾਧਿਅਮ ਮੀਡੀਅਮ ਦੇ ਮਾਧਿਅਮ ਮੀਡੀਆ ਦੇ ਮਾਧਿਅਮ ਦੇ ਨਾਲ ਇਹ ਬੇਨਤੀ ਕਰਨਾ ਚਾਹੁੰਦਾ ਕਿ ਹੋਰ ਵੀ ਹਿੰਦੁਸਤਾਨ ਦੇ ਸ਼ਹਿਰਾਂ ਦੇ ਵਿੱਚੋਂ ਜਿੱਥੇ ਵੀ ਕੋਈ ਕੈਂਪ ਲਗਾਉਣਾ ਚਾਹਣ, ਉਹ ਸਾਡੇ ਨਾਲ ਸੰਪਰਕ ਕਰਨ। ਅਸੀਂ ਡੈਫੀਨੇਟਲੀ ਉਹਨਾਂ ਨੂੰ ਸਾਰੀ ਜੋ ਸੁਵਿਧਾ ਹੈ ਮੁਹੱਈਆ ਕਰਾਵਾਂਗੇ, ਤਾਂ ਕਿ ਵੱਧ ਤੋਂ ਵੱਧ ਪ੍ਰਚਾਰ ਅਤੇ ਪ੍ਰਸਾਰ ਆਪਣੇ ਇਤਿਹਾਸ ਦਾ, ਆਪਣੀ ਬੋਲੀ ਦਾ ਕਰ ਸਕੀਏ। ਨਾਰਮਲੀ ਗਰਮੀਆਂ ਦੀਆਂ ਛੁੱਟੀਆਂ ਜਿਹੜੀਆਂ ਉਹ ਘੁੰਮ ਫਿਰ ਕੇ ਅਜਾਈਂ ਗਵਾ ਦਿੱਤੀਆਂ ਜਾਂਦੀਆਂ ਸਨ। ਬੱਚੇ ਕਦੀ ਕਿਤੇ ਰਿਸ਼ਤੇਦਾਰ ਕੋਲ ਚਲੇ ਗਏ, ਕਿਤੇ ਘੁੰਮਣ ਚਲੇ ਗਏ, ਲੇਕਿਨ ਜੋ ਇਹ ਸਟੈਪ ਚੁੱਕਿਆ ਧਰਮ ਪ੍ਰਚਾਰ ਕਮੇਟੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਇਹਨਾਂ ਛੁੱਟੀਆਂ ਦਾ ਸਦਉਪਯੋਗ ਕਿਵੇਂ ਕੀਤਾ ਜਾਏ, ਬੱਚਿਆਂ ਨੂੰ ਕਿਵੇਂ ਉਸ ਦਾ ਲਾਹਾ ਲਿਆ ਜਾਏ। ਇਹ ਮੈਂ ਸਮਝਦਾ ਬਹੁਤ ਲਾਹੇਵੰਦ ਸੌਦਾ ਹੈ, ਕਿਉਂਕਿ ਜਿੱਥੇ ਬੱਚੇ ਘਰ ਦੇ ਵਿੱਚ ਰਹਿਣਗੇ, ਆਪਣੇ ਇਲਾਕੇ 'ਚ ਰਹਿਣਗੇ, ਆਪਣੇ ਗੁਰਮਤਿ ਕੈਂਪ ਅਟੈਂਡ ਕਰਨਗੇ, ਉਹਨਾਂ ਦੀ ਨੌਲੇਜ ਵਧੇਗੀ, ਗਿਆਨ ਵਧੇਗਾ ਔਰ ਨਾਲ ਨਾਲ ਜਿਹੜੀ ਸਾਡੇ ਸਾਡਾ ਜੋ ਮਕਸਦ ਹੈ ਉਹ ਵੀ ਪੂਰਾ ਹੋਏਗਾ। ਸੋ ਮੈਂ ਇਸ ਗੱਲ ਦੀ ਵਧਾਈ ਦਿੰਦਾ ਉਹਨਾਂ ਮਾਤਾ ਪਿਤਾ ਨੂੰ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਬੱਚਿਆਂ ਨੂੰ ਘੁੰਮਣ ਘੁਮਾਉਣ ਦੀ ਬਜਾਏ ਗੁਰਮਤਿ ਕੈਂਪਾਂ ਦੇ ਵਿੱਚ ਭੇਜਿਆ ਜਾਏ। ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਨਾਲ ਹੀ ਮੈਂ ਧੰਨਵਾਦ ਕਰਦਾ ਸਰਦਾਰ ਜਸਪ੍ਰੀਤ ਸਿੰਘ ਕਰਮਸਰ ਔਰ ਇਹਨਾਂ ਦੀ ਸਾਰੀ ਟੀਮ, ਇੰਦਰਪ੍ਰੀਤ ਸਿੰਘ ਮੋਂਟੀ ਕੋਚਰ ਜੀ, ਸਾਰੀ ਟੀਮ ਦਾ ਧਰਮ ਪ੍ਰਚਾਰ ਦੀ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇਹ ਇਸ ਵਾਰੀ ਫੇਰ ਉਪਰਾਲਾ ਕੀਤਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਅਸੀਂ ਪਿਛਲੇ ਸਾਲ ਦੋ ਦਿਨ ਲਗਾਤਾਰ ਫਾਈਨਲ ਜਿਹੜਾ ਪ੍ਰੋਗਰਾਮ ਸੀ ਭਾਈ ਲੱਖੀ ਸ਼ਾਹ ਬੰਜਾਰਾ ਹਾਲ ਦੇ ਵਿੱਚ ਕੀਤਾ ਸੀ, ਸ਼ਾਇਦ ਹੋ ਸਕਦਾ ਸਾਨੂੰ ਇਸ ਵਾਰੀ ਦੋ ਦੀ ਬਜਾਏ ਤਿੰਨ ਦਿਨ ਕਰਨਾ ਪਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਰਿਸਪੌਂਸ ਆ ਰਿਹਾ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ। ਮੈਂ ਵਧਾਈ ਦਿੰਦਾ ਸਾਰਿਆਂ ਨੂੰ। Thank you.